ਕੀ ਗੁਰੂ ਨਾਨਕ ਦੇਵ ਜੀ ਇਕੱਲੇ ਸਿੱਖਾਂ ਦੇ ਗੁਰੂ ਨੇ? ਚੀਨ ਤੱਕ ਪ੍ਰਸਿੱਧ ਹੈ ਗੁਰੂ ਨਾਨਕ ਦੇਵ ਜੀ ਦਾ ਨਾਮ ਬਾਬਾ ਫੂਸਾ। ਅੱਜ ਇਹ ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਗਏ, ਉਥੋਂ ਦੇ ਲੋਕਾਂ ਨੇ ਉਹਨਾਂ ਨੂੰ ਕਿਹੜੇ ਨਾਮ ਦੇ ਨਾਲ ਜਾਣਨਾ ਸ਼ੁਰੂ ਕੀਤਾ, ਉਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਨਾਨਕ ਦੇਵ ਮਹਾਰਾਜ ਸਰਬ ਸਾਂਝੇ ਗੁਰੂ ਨੇ। ਆ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Sikh Empire ਤੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸਿੱਖ ਇਤਿਹਾਸ ਨਾਲ ਜਾਂ ਹੋਰ ਇਤਿਹਾਸਿਕ ਫੈਕਟਸ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼। ਸਾਡੀ ਅੱਜ ਦੀ ਵੀਡੀਓ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਖ-ਵੱਖ ਨਾਵਾਂ ਦੇ ਬਾਰੇ, ਕਿ ਗੁਰੂ ਨਾਨਕ ਸਾਹਿਬ ਜਿੱਥੇ-ਜਿੱਥੇ ਗਏ, ਉਥੋਂ ਦੇ ਲੋਕਾਂ ਨੇ ਉਹਨਾਂ ਨੂੰ ਕਿਹੜੇ ਨਾਮ ਦੇ ਨਾਲ ਜਾਣਨਾ ਸ਼ੁਰੂ ਕੀਤਾ, ਉਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸਰਬ ਸਾਂਝੇ ਗੁਰੂ ਨੇ। ਕੀ ਗੁਰੂ ਨਾਨਕ ਦੇਵ ਜੀ ਇਕੱਲੇ ਸਿੱਖਾਂ ਦੇ ਗੁਰੂ ਨੇ? ਪੂਰੇ ਸੰਸਾਰ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਕਿਸ-ਕਿਸ ਨਾਮ ਦੇ ਨਾਲ ਜਾਣਿਆ ਜਾਂਦਾ? ਚੀਨ ਤੱਕ ਪ੍ਰਸਿੱਧ ਹੈ ਗੁਰੂ ਨਾਨਕ ਦੇਵ ਜੀ ਦਾ ਨਾਮ ਬਾਬਾ ਫੂਸਾ। ਅੱਜ ਆਪਾਂ ਗੱਲ ਕਰਾਂਗੇ ਇਹਨਾਂ ਨਾਵਾਂ ਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ। ਉਹਨਾਂ ਦਾ ਜਨਮ ਨਨਕਾਣਾ ਸਾਹਿਬ ਦੀ ਧਰਤੀ ਤੇ ਹੋਇਆ। ਜਨਮ ਤੋਂ ਲੈ ਕਰਕੇ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕਰਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਬਾਬਾ ਜੀ ਨੇ ਆਪਣੀਆਂ ਇਹਨਾਂ ਉਦਾਸੀਆਂ ਤੇ ਆਪਣੇ ਜੀਵਨ ਕਾਲ ਦਾ ਸਫ਼ਰ ਕੀਤਾ। ਇਹਨਾਂ ਸਫ਼ਰ ਅੰਦਰ ਇਸ ਸੰਸਾਰ ਦੇ ਅੰਦਰ ਇੱਕ ਧੁੰਦ ਪਈ ਸੀ, ਜਿਸ ਨੂੰ ਅਸੀਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜੋ ਕਲ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਉਹ ਧੁੰਦ ਸੀਗੀ ਇੱਥੋਂ ਦੇ ਲੋਕਾਂ ਦੀ ਵਹਿਮਾਂ ਭਰਮਾਂ ਦੀ ਧੁੰਦ, ਉਹ ਧੁੰਦ ਸੀ ਪਖੰਡਵਾਦ ਦੀ ਧੁੰਦ, ਉਹ ਧੁੰਦ ਸੀ ਧੀਆਂ ਭੈਣਾਂ ਦੀ ਇੱਜ਼ਤ ਲੁੱਟੇ ਜਾਣ ਦੀ ਧੁੰਦ, ਉਹ ਧੁੰਦ ਸੀ ਗਰੀਬ ਨੂੰ ਕੁੱਟੇ ਜਾਣ ਦੀ ਧੁੰਦ। ਮੇਰੇ ਪਾਤਸ਼ਾਹ ਨੇ ਇਹ ਧੁੰਦ ਨੂੰ ਇਸ ਤੂਫਾਨੀ ਸੰਸਾਰ 'ਚ ਆਣ ਕੇ ਖਤਮ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਉਦਾਸੀਆਂ ਦੇ ਅੰਦਰ ਵੱਖ-ਵੱਖ ਥਾਵਾਂ ਤੇ ਗਏ। ਜਿੱਥੇ-ਜਿੱਥੇ ਵੀ ਪਾਤਸ਼ਾਹ ਗਏ, ਉੱਥੇ-ਉੱਥੇ ਹਜ਼ੂਰ ਨੂੰ ਵੱਖ-ਵੱਖ ਨਾਵਾਂ ਦੇ ਨਾਲ ਸੱਦਿਆ ਜਾਣ ਲੱਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਪੂਰੇ ਭਾਰਤ ਦੇ ਅੰਦਰ, ਪਾਕਿਸਤਾਨ ਦੇ ਅੰਦਰ ਇਹਨਾਂ ਨੂੰ ਲੋਕ ਗੁਰੂ ਨਾਨਕ ਕਹਿ ਕੇ ਨਮਸਤਕ ਹੁੰਦੇ ਨੇ। ਧੰਨ ਧੰਨ ਗੁਰੂ ਨਾਨਕ ਸਾਹਿਬ, ਜਿਵੇਂ ਕਿ ਅਸੀਂ ਪੂਰੇ ਦੇਸ਼ ਅੰਦਰ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਹਾਂ, ਇਸੇ ਤਰ੍ਹਾਂ ਚੀਨ ਦੇ ਅੰਦਰ ਗੁਰੂ ਸਾਹਿਬ ਪੰਦਰਾਂ ਸੌ ਚੌਦਾਂ ਈਸਵੀ ਤੋਂ ਲੈ ਕਰਕੇ ਪੰਦਰਾਂ ਸੌ ਅਠਾਰਾਂ ਈਸਵੀ ਤੱਕ ਵਿਚਰੇ। ਉੱਥੋਂ ਦੇ ਲੋਕਾਂ ਨੇ ਉਹਨਾਂ ਤੋਂ ਖੁਸ਼ ਹੋ ਕਰਕੇ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬਾਬਾ ਫੂਸਾ ਕਹਿ ਕੇ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ।
ਇਸੇ ਤਰ੍ਹਾਂ ਪਾਤਸ਼ਾਹ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਜਦੋਂ ਤਿੱਬਤ ਦੀ ਧਰਤੀ ਤੇ ਗਏ, ਪੰਦਰਾਂ ਸੌ ਚੌਦਾਂ ਤੋਂ ਲੈ ਕਰਕੇ ਪੰਦਰਾਂ ਸੌ ਅਠਾਰਾਂ ਈਸਵੀ ਤੱਕ ਲਗਭਗ ਕੋਈ ਢਾਈ ਕੁ ਸਾਲ ਇੱਥੇ ਵਿਚਰੇ ਤੇ ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਨਾਨਕ ਲਾਮਾ ਕਹਿ ਕੇ ਪੁਕਾਰਿਆ। ਫਿਰ ਪਾਤਸ਼ਾਹ ਤਿੱਬਤ ਦੀ ਧਰਤੀ ਤੋਂ ਪਹਿਲਾਂ ਸ਼੍ਰੀਲੰਕਾ ਦੀ ਧਰਤੀ ਤੇ ਗਏ। ਪੰਦਰਾਂ ਸੌ ਦਸ ਤੋਂ ਲੈ ਕਰਕੇ ਪੰਦਰਾਂ ਸੌ ਬਾਰਾਂ ਈਸਵੀ ਤੱਕ ਪਾਤਸ਼ਾਹ ਜੀ ਇੱਥੇ ਰਹਿ ਕੇ ਰਹਿਮਤਾਂ ਦੇ ਮੀਂਹ ਵਰਸਾਉਂਦੇ ਰਹੇ ਤੇ ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੂੰ ਨਾਨਕਚਾਰੀਆ ਕਹਿ ਕੇ ਯਾਦ ਕੀਤਾ ਜਾਣ ਲੱਗਾ। ਇਸ ਤੋਂ ਬਾਅਦ ਪਾਤਸ਼ਾਹ ਸਿੱਕਮ ਦੀ ਧਰਤੀ ਤੇ ਗਏ। ਪੰਦਰਾਂ ਸੌ ਸੋਲਾਂ ਈਸਵੀ ਦੌਰਾਨ ਇੱਥੇ ਆਪ ਜੀ ਨੂੰ ਗੁਰੂ ਰਪੋਚੀਆ ਦੇ ਨਾਮ ਨਾਲ ਸੰਬੋਧਨ ਕੀਤਾ ਜਾਣ ਲੱਗਾ। ਇਸ ਤੋਂ ਬਾਅਦ ਪਾਤਸ਼ਾਹ ਮੱਕਾ ਮਦੀਨਾ ਦੀ ਧਰਤੀ ਤੇ ਗਏ, ਜਿੱਥੋਂ ਦੀ ਸਾਖੀ ਆਪਾਂ ਸਾਰਿਆਂ ਨੇ ਸੁਣੀ ਹੈ, ਬੜੀ ਪ੍ਰਚਲਿਤ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿੱਥੇ ਵੀ ਗਏ ਰਹਿਮਤਾਂ ਦੇ ਮੀਂਹ ਹੀ ਵਰਸਾਏ, ਜਿੱਥੇ ਵੀ ਗਏ ਵਹਿਮਾਂ ਭਰਮਾਂ ਤੋਂ ਲੋਕਾਂ ਨੂੰ ਦੂਰ ਕੀਤਾ। ਪੰਦਰਾਂ ਸੌ ਗਿਆਰਾਂ ਤੋਂ ਲੈ ਕਰਕੇ ਪੰਦਰਾਂ ਸੌ ਤੇਰਾਂ ਤੱਕ ਪਾਤਸ਼ਾਹ ਜੀ ਮੱਕਾ ਮਦੀਨਾ ਦੀ ਧਰਤੀ ਤੇ ਵਿਚਰੇ ਤੇ ਇੱਥੇ ਇਹਨਾਂ ਨੂੰ ਬਲੀ ਹਿੰਦ ਦੇ ਨਾਮ ਦੇ ਨਾਲ ਅੱਜ ਵੀ ਸੰਗਤ ਯਾਦ ਕਰਦੀ ਹੈ ਤੇ ਇਹਨਾਂ ਦਾ ਸਿਮਰਨ ਕਰਦੀ ਹੈ। ਉਸ ਤੋਂ ਬਾਅਦ ਪਾਤਸ਼ਾਹ ਰੂਸ ਦੀ ਧਰਤੀ ਤੇ ਗਏ। ਪੰਦਰਾਂ ਸੌ ਸਤਾਰਾਂ ਤੋਂ ਲੈ ਕੇ ਪੰਦਰਾਂ ਸੌ ਬਾਈ ਤੱਕ ਇੱਥੇ ਆਪ ਜੀ ਨੇ ਸੰਗਤਾਂ ਨੂੰ ਨਾਨਕ ਨਾਮ ਲੇਵਾ ਨਾਮ ਜਪਾ ਕੇ ਨਿਹਾਲ ਕੀਤਾ ਤੇ ਇੱਥੇ ਆਪ ਜੀ ਨੂੰ ਨਾਨਕ ਕਦਾ ਮਰਦ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਉਸ ਤੋਂ ਬਾਅਦ ਆਪ ਜੀ ਇਰਾਕ ਦੀ ਧਰਤੀ ਤੇ ਗਏ। ਪੰਦਰਾਂ ਸੌ ਵੀਹ ਤੋਂ ਲੈ ਕਰਕੇ ਪੰਦਰਾਂ ਸੌ ਇੱਕੀ ਤੱਕ ਆਪ ਜੀ ਨੇ ਇਰਾਕ ਦੀ ਧਰਤੀ ਤੇ ਗੁਰੂ ਨਾਨਕ ਨਾਮ ਤੇ ਗੁਰੂ ਅਕਾਲ ਪੁਰਖ ਦਾ ਪ੍ਰਚਾਰ ਕੀਤਾ। ਇੱਥੇ ਆਪ ਜੀ ਨੂੰ ਬਾਬਾ ਨਾਨਕ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪਾਤਸ਼ਾਹ ਨੇਪਾਲ ਦੀ ਧਰਤੀ ਤੇ ਪੰਦਰਾਂ ਸੌ ਸੋਲਾਂ ਈਸਵੀ ਨੂੰ ਗਏ, ਜਿੱਥੇ ਆਪ ਜੀ ਨੂੰ ਨਾਨਕ ਰਿਸ਼ੀ ਕਹਿ ਕੇ ਸੰਗਤਾਂ ਅੱਜ ਵੀ ਯਾਦ ਕਰਦੀਆਂ ਨੇ। ਇਹ ਉਹ ਮਹਾਨ ਗੁਰੂ ਹੈ ਜਿਸ ਗੁਰੂ ਨੂੰ ਇਕੱਲੇ ਸਿੱਖ ਨਹੀਂ, ਪੂਰੀ ਦੁਨੀਆ ਵਿੱਚ ਵਸਦਾ ਨਾਨਕ ਨਾਮ ਲੇਵਾ ਪੰਥ, ਪੂਰੀ ਦੁਨੀਆ ਵਿੱਚ ਵਸਦੇ ਲੋਕ, ਪੂਰਾ ਦੁਨੀਆ ਦਾ ਧਰਮ, ਹਰ ਦੁਨੀਆ ਦਾ ਈਸ਼ਟ ਗੁਰੂ ਨਾਨਕ ਸਾਹਿਬ ਨੂੰ ਆਪਣਾ ਰਹਿਬਰ ਮੰਨਦਾ ਹੈ। ਗੁਰੂ ਨਾਨਕ ਸਾਹਿਬ ਨੇਪਾਲ ਤੋਂ ਬਗਦਾਦ ਦੀ ਧਰਤੀ ਤੇ ਗਏ ਪੰਦਰਾਂ ਸੌ ਵੀਹ ਤੋਂ ਪੰਦਰਾਂ ਸੌ ਇੱਕੀ ਈਸਵੀ ਤੱਕ, ਜਿੱਥੇ ਆਪ ਜੀ ਨੂੰ ਨਾਨਕ ਪੀਰ ਕਹਿ ਕੇ ਸਿਮਰਿਆ ਜਾਣ ਲੱਗਾ। ਉਸ ਤੋਂ ਬਾਅਦ ਆਪ ਮਿਸਰ ਦੀ ਧਰਤੀ ਤੇ ਗਏ ਪੰਦਰਾਂ ਸੌ ਵੀਹ ਤੋਂ ਲੈ ਕੇ ਪੰਦਰਾਂ ਸੌ ਇੱਕੀ ਈਸਵੀ ਦੌਰਾਨ, ਜਿੱਥੇ ਆਪ ਜੀ ਨੂੰ ਨਾਨਕ ਬਲੀ ਦੇ ਨਾਮ ਦੇ ਨਾਲ ਜਾਣਿਆ ਜਾਣ ਲੱਗਾ। ਉਸ ਤੋਂ ਬਾਅਦ ਪਾਤਸ਼ਾਹ ਭੂਟਾਨ ਦੀ ਧਰਤੀ ਤੇ ਗਏ, ਜਿੱਥੇ ਆਪ ਜੀ ਨੂੰ ਗੁਰੂ ਰਪੋਚੀਆ ਦੇ ਨਾਮ ਨਾਲ ਸੰਗਤ ਨੇ ਨਮਸਕਾਰ ਕੀਤੀ ਅਤੇ ਆਪ ਜੀ ਦੇ ਨਾਮ ਬਾਣੀ ਦਾ ਅਭਿਆਸ ਕੀਤਾ। ਬਾਬਾ ਜੀ ਨੂੰ ਪੂਰੀ ਦੁਨੀਆ ਆਪਣਾ ਰਹਿਬਰ ਮੰਨਦੀ ਹੈ। ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਪੂਰਾ ਸੰਸਾਰ ਆਪਣਾ ਪੀਰ ਮੰਨਦਾ, ਆਪਣਾ ਮੁਰਸ਼ਿਦ ਮੰਨਦਾ, ਤੇ ਅੱਜ ਸਿੱਖਾਂ ਦੇ ਚਰਨਾਂ ਵਿੱਚ ਵੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੇ ਪਹਿਲੇ ਰਹਿਬਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵਰਗਾ ਪੀਰਾਂ ਦਾ ਪੀਰ ਕੋਈ ਨਹੀਂ, ਉਹਨਾਂ ਵਰਗੀ ਹਸਤੀ ਕੋਈ ਨਹੀਂ, ਉਹਨਾਂ ਜਿਹਾ ਸੁਲਝਿਆ ਇਨਸਾਨ ਕੋਈ ਨਹੀਂ, ਉਹਨਾਂ ਜਿਹਾ ਇਤਿਹਾਸ ਦੀਆਂ ਕੜੀਆਂ ਦੇ ਅੰਦਰ ਵਿਗਿਆਨੀ ਕੋਈ ਨਹੀਂ, ਜਿਨ੍ਹਾਂ ਨੇ ਤੁਰ ਤੁਰ ਕੇ ਇਤਿਹਾਸ ਨੂੰ ਅਤੇ ਇਸ ਦੁਨੀਆ ਦੀ ਖੋਜ ਕਰਕੇ ਇਸ ਦੁਨੀਆ ਨੂੰ ਸੱਚ ਦਾ ਰਾਹ ਦਿਖਾਇਆ। ਉਹਨਾਂ ਤੋਂ ਵੱਡਾ ਵਿਗਿਆਨੀ ਕੌਣ ਹੋ ਸਕਦਾ? ਬਾਬਾ ਨਾਨਕ ਜੀ ਪੂਰੀ ਦੁਨੀਆ ਦੇ ਮੁਰਸ਼ਿਦ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਪੂਰੀ ਦੁਨੀਆ ਇਹਨਾਂ ਨੂੰ ਨਮਸਕਾਰ ਕਰਦੀ ਹੈ। ਪੂਰੀ ਦੁਨੀਆ ਵਿੱਚ ਵਸਦੇ ਸਿੱਖ, ਸਿੱਖ ਕੱਲੇ ਦਸਤਾਰਧਾਰੀ ਸਿੱਖ ਨਹੀਂ, ਸਿੱਖ ਕੱਲੇ ਦਾੜ੍ਹੀਆਂ ਵਾਲੇ ਸਿੱਖ ਨਹੀਂ, ਹਰ ਇੱਕ ਇਨਸਾਨ ਸਿੱਖ ਹੈ ਜੋ ਸਿੱਖਣ ਦੀ ਚਾਹਤ ਰੱਖਦਾ ਹੈ। ਤੇ ਪੂਰੀ ਦੁਨੀਆ ਵਿੱਚ ਵਸਦੇ ਸਿੱਖਣ ਵਾਲੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਰਹਿਬਰ ਮੰਨਦੇ ਨੇ। ਸੋ ਅੱਜ ਲਈ ਇੰਨਾ ਹੀ। ਇਦਾਂ ਦੀਆਂ ਹੋਰ ਜਾਣਕਾਰੀ ਭਰੀਆਂ ਵੀਡੀਓ ਵੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ। ਤੁਹਾਨੂੰ ਇਦਾਂ ਦੀਆਂ ਜਾਣਕਾਰੀ ਭਰੀਆਂ ਵੀਡੀਓ ਜ਼ਰੂਰ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।